ਪਿਆਰੇ ਦੋਸਤੋ, ਇਹ ਬੜਾ ਆਸਾਨ ਹੈ ਕਿ ਜਦੋਂ ਕਿਸੇ ਮਸ਼ੀਨਰੀ ਦੀ ਐਡ ਕਰਦੇ ਆ ਤਾਂ ਉਹਨੂੰ ਇਹ ਕਹਿਣਾ ਕਿ ਫਲਾਨੀ ਕੰਪਨੀ ਬਹੁਤ ਵਧੀਆ ਮਸ਼ੀਨ ਬਣਾਉਂਦੀ ਆ, ਕਿਸਾਨਾਂ ਲਈ ਭਰੋਸਾ। ਪਰ ਜਦੋਂ ਉਸ ਦਾ ਆਊਟਪੁੱਟ ਦੇਖਣੀ ਹੁੰਦੀ ਆ ਨਾ ਕਿਤੇ ਨਾ ਕਿਤੇ, ਤਾਂ ਉਹ ਮੈਨੂੰ ਲੱਗਦਾ ਵੀ ਜ਼ਰੂਰ ਦੇਖਣੀ ਚਾਹੀਦੀ ਹੈ ਕਿਸਾਨਾਂ ਨੂੰ ਵੀ ਤੇ ਸਾਨੂੰ ਵੀ, ਸਾਡੇ ਵੀ ਫਰਜ਼ ਬਣਦੇ ਆ। ਤਾਂ ਮੈਂ ਇੱਕ ਝੋਨਾ ਬਿਜਾਈ ਦੀ ਸਿੱਧੀ ਬਿਜਾਈ ਵਾਲੀ ਮਸ਼ੀਨ ਦੀ ਐਡ ਕਰਕੇ ਗਿਆ ਸੀ, ਬੀਬੀਸੀ ਐਗਰੋ ਬਾਈ ਕੁਲਜੀਤ ਹੋਣਾ ਦੀ ਜਿਹੜੀ ਕੰਪਨੀ ਆ, ਉਹਦੀ ਮੈਂ ਸਿੱਧੀ ਬਿਜਾਈ ਦੀ ਇੱਕ ਐਡ ਕਰਕੇ ਗਿਆ ਸੀਗਾ। ਤਾਂ ਉਦੋਂ ਭਰੋਸਾ ਸੀ ਕਿਉਂਕਿ ਬਹੁਤ ਚਿਰ ਪੁਰਾਣਾ ਕੰਮ ਕਰਦੇ ਆ। ਪਰ ਅੱਜ ਮੈਂ ਉਸ ਗਰਾਊਂਡ ਤੇ ਪਹੁੰਚਿਆ ਕਿ ਜਿਹੜੇ ਕਿਸਾਨ ਨੇ ਉਹ ਮਸ਼ੀਨ ਖਰੀਦੀ, ਉਸ ਤੋਂ ਬਾਅਦ ਉਹਨਾਂ ਨੇ ਸਿੱਧੀ ਬਿਜਾਈ ਕੀਤੀ। ਸਿੱਧੀ ਬਿਜਾਈ ਤੋਂ ਬਾਅਦ ਜਿਹੜਾ ਝੋਨਾ ਹੈ ਉਹ ਅੱਜ ਜਮਾਂ ਐ ਸਿਖਰ ਤੇ ਆਇਆ ਖੜਾ, ਲਾਸਟ ਆਪਾਂ ਕਹਿੰਦੇ ਸਟੇਜ ਆ, ਜਿੱਦੋਂ ਬਾਅਦ ਆਪਾਂ ਵੱਢਣਾ ਹੀ ਹੁੰਦਾ। ਤੇ ਆਪਾਂ ਕਿਸਾਨ ਨੂੰ ਪੁੱਛਦੇ ਆ ਕਿ ਇਹ ਝੋਨੇ ਨੂੰ ਦੇਖ ਕੇ ਕਿੰਨਾ ਕੁ ਖੁਸ਼ ਹੈ, ਕਿੰਨਾ ਕੁ ਸੰਤੁਸ਼ਟ ਹੈ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਕਿਹੜਾ ਤੁਹਾਡਾ ਹਰਿਆਣੇ ਦਾ?
ਮੋਚੀ ਵਾਲੀ।
ਮੋਤੀਵਾਲੀ।
ਮੋਚੀ ਵਾਲੀ।
ਮੋਤੀਵਾਲੀ। ਬਾਈ ਤੁਹਾਡਾ ਨਾਂ ਕੀ ਆ?
ਰਾਜਿੰਦਰ।
ਰਜਿੰਦਰ। ਰਜਿੰਦਰ ਬਾਈ, ਆਹ ਜਿਹੜੀ ਕਿਹੜੀ ਮਸ਼ੀਨ ਨਾਲ ਬੀਜਿਆ ਹੋਇਆ ਇਹ?
ਬੀਬੀਸੀ।
ਬੀਬੀਸੀ ਐਗਰੋ ਵਾਲਿਆਂ ਦੀ ਜਿਹੜੀ ਸਿੱਧੀ ਬਿਜਾਈ ਵਾਲੀ ਹੈ।
हाँ हाँ, दस किलो।
ਕਿੰਨਾ ਬੀ ਪਾ ਕੇ ਬੀਜਿਆ ਸੀਗਾ ਇਹ? ਦਸ ਕਿਲੋ।
हाँ, सही, एकदम बिल्कुल सही है, सामने ही है।
ਹੋ ਗਿਆ ਸਹੀ? ਕਿੰਨੇ ਕਿੱਲੇ ਬੀਜਤੇ ਸੀ ਤੁਸੀਂ ਇਹਦੇ ਨਾਲ?
मैं भी पाँच सौ किला।
ਤੁਸੀਂ ਪੰਜ ਸੌ ਕਿੱਲਾ ਬੀਜਤਾ, ਮਤਲਬ ਕਿਰਾਏ ਤੇ ਵੀ ਬੀਜਿਆ
हम्म, हाँ, किराए पर ही आपकी तो मान ले चालीस ही किला पेड़ी है।
ਜੀ। ਤੇ ਪੰਜ ਸੌ ਕਿੱਲਾ ਬੀਜਤਾ, ਪੰਜ ਸੌ ਚੋਂ ਲਾਂਭੇ ਕਿੰਨੇ ਆਏ?
कोई ओलमू को नहीं,
ਕੋਈ ਲਾਂਭਾ ਨਹੀਂ
कोई मान ले रेतीला एरिया में भी चीज को भी ओलमू है।
ਜੀ।
हम्म,
ਆਈ ਨੇੜੇ ਯਾਰ ਬਹੁਤ, ਮਤਲਬ ਆਹ ਦਸ ਕਿਲੋ ਬੀ ਨਾ ਇਹ ਥੋੜਾ ਸੰਘਣਾ ਨਹੀਂ ਲੱਗਿਆ ਹੋਇਆ?
हाँ, थोड़ो संगणु है, आठ किलो गेरनू सही है।
ਅੱਠ ਕਿਲੋ ਪਾਓ ਤਾਂ ਜ਼ਿਆਦਾ ਮਤਲਬ ਬੈਟਰ ਆ। ਠੀਕ ਆ। ਤੇ ਪਿਛਲੇ ਵਾਰ ਵੀ ਬੀਜਿਆ ਸੀ ਜਾਂ ਪਹਿਲੀ ਵਾਰ ਬੀਜਿਆ ਇਹ?
ना, चार साल होगी बीज तन।
ਅੱਛਾ, ਚਾਰ ਸਾਲ ਹੋ ਗਏ। ਕਿੰਨੀਆਂ ਮਸ਼ੀਨਾਂ ਤੁਹਾਡੇ ਕੋਲੇ?
मशीन तो अब करे लिया, किराए भी जानता तीन साल पहले।
ਅੱਛਾ, ਪਹਿਲਾਂ ਤੁਸੀਂ ਕਿਰਾਏ ਤੇ ਬਿਜਾਉਂਦੇ ਸੀ, ਹੁਣ ਤੁਸੀਂ ਆਪਦੀ ਲਿਆਂਦੀ।
हम्म
ਹੈਂ, ਹੁਣ ਤੁਸੀਂ ਆਪਦੀ ਲਿਆਂਦੀ ਮਸ਼ੀਨ।
हम्म,
ਰਜਿੰਦਰ ਬਾਈ, ਮੈਂ ਯਾਰ ਤੇਰਾ ਜਿਹੜਾ ਝੋਨਾ ਹੈ ਉਹ ਦੇਖ ਕੇ ਖੁਸ਼ ਹਾਂ ਬਾਈ, ਪੂਰਾ ਬਾਗੋ ਬਾਗ ਆ। ਹੋਰ ਕਿੰਨੇ ਕਿਸਾਨ ਇੰਟਰਸਟ ਲੈ ਰਹੇ ਆ, ਹੋਰ ਕਿਸਾਨ ਵੀ ਕਿ ਅਸੀਂ ਆਹ ਲਵਾਂਗੇ ਮਸ਼ੀਨ?
हाँ बिल्कुल बिल्कुल, बिजाई पर बहुत ज़्यादा
ਸਲਾਹ ਸਲਾਹ ਕੀ ਹੈ ਕਿਸਾਨਾਂ ਨੂੰ, ਖਰਚੇ ਦਾ ਕਿੰਨਾ ਕੁ ਫਰਕ ਪੈ ਜਾਂਦਾ?
खर्चे को तो बड़ो फर्क है।
ਕਿੰਨਾ ਕੁ ਫਰਕ ਪੈ ਜਾਂਦਾ ਬੀਜਣ ਵੇਲੇ?
बीजण वाले लगवाई का चार हजार रुपया लग है, इमें पंद्रह सौ रुपया लगा है।
ਜੀ? ਠੀਕ ਹੈ।
और कितो भी पानी लग गया, इम पानी कौन लग गया,
ਤੇ ਸੰਭਾਲਣਾ ਕਿੰਨਾ ਕੁ ਔਖਾ?
कोई औखो को नहीं बिना सोरो है।
ਹਾਂ, ਕੱਖ ਕੁੱਖਾਂ ਕੁੱਖ ਕੱਖਾਂ ਦੀ ਪਰੇਸ਼ਾਨੀ ਕਿੰਨੀ ਕੁ?
लगवाई वाले ना कखो सही सही दवाई पड़ जाए, कोई कक्को नहीं हुआ।
ਕੋਈ ਪਰੇਸ਼ਾਨੀ ਨਹੀਂ ਆਈ?
हाँ,
ਮਤਲਬ ਕਿਸਾਨਾਂ ਨੂੰ ਕਹਿ ਸਕਦੇ ਆ ਕਿ ਬੀਬੀਸੀ ਵਾਲਿਆਂ ਦੀ ਮਸ਼ੀਨ ਖਰੀਦ ਲਓ?
बिल्कुल ना, कोई उड़मु को नहीं।
ਹੈਂ, ਲਾਂਭਾ ਨਹੀਂ ਆਊਗਾ? ਕੁਲਜੀਤ ਬਾਈ, ਤੂੰ ਵੀ ਦੱਸ ਦੇ ਬਾਈ ਕਿਵੇਂ ਆ, ਕਿਸਾਨਾਂ ਨੂੰ ਭਰੋਸਾ ਦਵਾ ਦੇ ਕਿਵੇਂ ਆ। ਅੱਜ ਕਿਸਾਨ ਨੂੰ ਮਿਲ ਕੇ ਥੋੜਾ ਸੌਖਾ ਲੱਗ ਰਿਹਾ, ਮਾਲਕ ਕੰਪਨੀ ਦੇ ਮਾਲਕ ਨੂੰ ਮਿਲ ਕੇ ਤਾਂ ਕਹਿਣਾ ਬੜਾ ਸੌਖਾ ਹੁੰਦਾ, ਰੁਪਈਏ ਲਏ ਹੁੰਦੇ ਆ ਬਈ ਭਾਈ ਮਸ਼ੀਨ ਖਰੀਦੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਕੁਲਜੀਤ, ਮਤਲਬ ਕੀ ਰਿਸਪੌਂਸ ਆ ਲੋਕਾਂ ਦਾ?
ਸਾਰੇ ਨਹੀਂ, ਰਿਸਪੌਂਸ ਆਪਾਂ ਨੂੰ ਜ਼ਿਮੀਂਦਾਰਾਂ ਦੇ ਬਹੁਤ ਵਧੀਆ ਰਿਜ਼ਲਟ ਆਏ ਨੇ। ਜ਼ਿਮੀਂਦਾਰਾਂ ਨੇ ਫੋਨ ਕੀਤੇ, ਕੱਲ੍ਹ ਵੀ ਆਪਣਾ ਰਾਜਸਥਾਨ ਚੋਂ, ਇੱਧਰ ਫਤਿਹ ਹਰਿਆਣਾ ਹਨੂੰਮਾਨਗੜ੍ਹ ਏਰੀਆ ਚੋਂ ਜ਼ਿਮੀਂਦਾਰਾਂ ਦਾ ਫੋਨ ਆਇਆ ਸੀ।
ਜੀ ਜੀ
ਉਹ ਵੀ ਕਹਿ ਰਹੇ ਸੀ ਵੀ ਬਹੁਤ ਸੋਹਣਾ ਝੋਨਾ ਉੱਧਰ ਜਿਹੜਾ ਜ਼ਿਮੀਂਦਾਰ ਲਗਾਇਆ ਪਿਛਲੇ ਸਾਲ ਹੋਇਆ।
ਜੀ।
ਅਤੇ ਇਸ ਵਾਸਤੇ ਮੈਨੂੰ ਇਹ ਸੀ ਵੀ ਮੈਂ ਜ਼ਿਮੀਂਦਾਰਾਂ ਦੇ ਨਾਲ ਬਜਾਏ ਵਿਖਾਈਏ, ਆਪਾਂ ਗੱਲਬਾਤ ਕਰਾਈਏ ਵੀ ਜਦੋਂ ਜ਼ਿਮੀਂਦਾਰ ਡੀ ਐਸ ਆਰ ਨਾਲ ਝੋਨਾ ਬੀਜਦਾ ਤਾਂ ਉਹਨੂੰ ਸਹੀ ਟਾਈਮ 'ਤੇ ਸਪਰੇਅ ਪਾਣੀ ਨਾ ਹੋ ਸਕੇ ਅਤੇ ਉਹਦਾ ਨਿਰਾਸ਼ਾ ਹੱਥ ਆਉਂਦੀ ਆ।
ਹੂੰ
ਜਿਵੇਂ ਹੁਣ ਇਹਨਾਂ ਫਾਰਮਰਾਂ ਦਾ ਚਾਰ ਸਾਲ ਦਾ ਤਜਰਬਾ ਹੈ, ਇਹਨਾਂ ਨੇ ਜਿਸ ਲੈਵਲ 'ਤੇ ਇਹਨੂੰ ਬਾਸਮਤੀ ਨੂੰ ਲਿਆਂਦਾ ਹੈ, ਅਤੇ ਬਾਸਮਤੀ ਪਰਮਲ ਝੋਨੇ ਨਾਲੋਂ ਸੰਭਾਲਣੀ ਔਖੀ ਆ।
ਹਾਂ ਹਾਂ
ਇਹਨੂੰ ਬਹੁਤ ਜ਼ਿਆਦਾ ਬਲਾਸਟ, ਬੜਾ ਜ਼ਿਆਦਾ ਇਹਨੂੰ ਹੋਰ ਬਿਮਾਰੀਆਂ ਵੀ ਪੈਂਦੀਆਂ ਨੇ।
ਹੂੰ
ਅਤੇ ਉਹ ਇਸ ਵਾਸਤੇ ਆਪਾਂ ਖੇਤ farmer ਦੇ ਕੋਲ ਲਿਆਏ ਸੀ ਵੀ farmer ਦਾ ਤਜਰਬਾ ਹੋਰ ਲੋਕਾਂ ਤੱਕ ਚਲਾ ਜਾਵੇ।
ਹੂੰ
ਹੁਣ ਆਪਾਂ ਬਣਾਉਣੇ ਆ, ਆਪਣਾ ਤਜਰਬਾ ਅਲੱਗ ਏ। ਜਦੋਂ farmer ਇਹਨੂੰ ਵਰਤਦਾ ਹੈ ਅਤੇ ਉਹ ਖੇਤ ਵਿੱਚ ਆਪਦੇ ਫਸਲ ਨੂੰ ਤਿਆਰ ਕਰਦਾ ਅਤੇ ਉਹਦਾ ਤਜਰਬਾ ਆਪਣੇ ਨਾਲੋਂ ਜ਼ਿਆਦਾ ਹੋ ਜਾਂਦਾ ਕਈ ਗੁਣਾ, ਕਿ ਉਹਨੇ ਛੇ ਮਹੀਨੇ ਇਹਨੂੰ ਸੰਭਾਲ ਕੇ ਅਤੇ ਇੱਕ ਲੈਵਲ 'ਤੇ ਲਿਆਂਦਾ।
ਹੂੰ ਹੂੰ
ਅਤੇ ਇਸ ਵਾਸਤੇ ਆਪਣੀ ਇਹ ਸੋਚ ਸੀ ਵੀ ਜ਼ਿਮੀਂਦਾਰ ਦੇ ਨਾਲ ਆਪਾਂ ਫਾਰਮਰਾਂ ਨੂੰ ਮਿਲਾਈਏ ਅਤੇ ਜੋ ਜ਼ਿਮੀਂਦਾਰ ਦਾ ਤਜਰਬਾ farmer ਤੋਂ ਹੀ ਜ਼ਿਮੀਂਦਾਰ ਪੁੱਛ ਕੇ ਅਤੇ ਆਪਦੀ ਕਾਮਯਾਬੀ ਗਾਂਹ।
ਇੱਕ ਇੱਕ ਗੱਲ ਹੋਰ ਆ ਯਾਰ, ਇੱਕ farmer ਤਾਂ ਯਾਰ ਕੋਈ ਵੀ ਕਾਮਯਾਬ ਸੌ ਚੋਂ ਇੱਕ ਤਾਂ ਹੋ ਜਾਂਦਾ ਹੁੰਦਾ, ਆਪਾਂ ਪੰਜਾਂ ਸੱਤਾਂ ਫਾਰਮਰਾਂ ਨੂੰ ਮਿਲੀਏ।
ਆਪਾਂ ਜਿੱਥੇ ਜਿੱਥੇ ਵੀ ਆਪਾਂ ਜਾ ਕੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਿੱਥੇ ਜਿੱਥੇ ਬਿਜਾਈ ਹੋਈ ਹੈ।
ਅਸੀਂ ਨਾ ਸਾਡਾ ਵਾਅਦਾ ਤੁਹਾਡੇ ਨਾਲ ਕਿ ਅਸੀਂ ਨਾ ਹੋ ਸਕਦਾ ਵੀ ਸਾਨੂੰ ਇੱਥੋਂ ਕਰਨਾਲ ਜਾਣਾ ਪਵੇ, ਕਿਤੇ ਵੀ ਜਾਣਾ ਪਿਆ ਯਾਰ, ਜਿੱਥੇ ਜਿੱਥੇ ਮਸ਼ੀਨਾਂ ਵਿਕੀਆਂ ਅਸੀਂ ਉੱਥੇ ਉੱਥੇ ਜਾ ਕੇ ਤੁਹਾਨੂੰ ਉੱਥੋਂ ਉੱਥੋਂ ਦੇ ਕਿਸਾਨ ਦੀ ਇਹ ਪਹਿਲੀ ਵੀਡੀਓ ਹੈ, ਪਹਿਲਾ ਐਪੀਸੋਡ ਆ ਬੀਬੀਸੀ ਐਗਰੋ ਦੀ ਜਿਹੜੀ ਮਸ਼ੀਨ ਆ D S R D S R ਉਹਦੇ ਨਾਲ ਬਿਜਾਈ ਦੀ ਇਹ ਪਹਿਲੀ ਵੀਡੀਓ ਆ।
ਹਾਂਜੀ ਹਾਂਜੀ।
ਤੁਹਾਨੂੰ ਪਾਰਟ ਇੱਕ, ਪਾਰਟ ਦੋ, ਪਾਰਟ ਤਿੰਨ ਕਈ ਪਾਰਟ ਆਉਣਗੇ, ਤੁਹਾਨੂੰ ਸਾਰੇ ਕਿਸਾਨਾਂ ਦੀਆਂ ਉਹ ਵੀਡੀਓ ਦਿਖਾਵਾਂਗੇ ਜਿਹੜੇ ਕਿਸਾਨ ਸਿੱਧੀ ਬਿਜਾਈ ਤੋਂ ਖੁਸ਼ ਆ, ਜਿਨ੍ਹਾਂ ਨੇ ਪਾਣੀ ਵੀ ਬਚਾਇਆ, ਸਮਾਂ ਵੀ ਬਚਾਇਆ, ਖਰਚਾ ਵੀ ਬਚਾਇਆ। ਸਾਰੇ ਕਿਸਾਨਾਂ ਨੂੰ ਮਿਲਾਉਂਦੇ ਆ। ਜਿਉਂਦੇ ਵਸਦੇ ਰਹੋ।